ਦੋਸਤੋ, ਤਾਂ ਹੀ ਮੈਂ ਕਦੇ ਕਿਸੇ ਇੱਕ ਨੂੰ ਦੋਸ਼ੀ ਨਹੀਂ ਠਹਿਰਾਉਂਦਾ, ਨਾ ਤਾਂ ਕਦੇ ਮੈਂ ਸਿੱਧਮ ਸਿੱਧੀ ਪ੍ਰਸ਼ਾਸਨ ਨੂੰ ਦੋਸ਼ੀ ਠਹਿਰਾਉਂਦਾ ਤੇ ਨਾ ਹੀ ਕਦੇ ਲੋਕਾਂ ਨੂੰ, ਕਿਉਂਕਿ ਉਸ ਮੁੱਦੇ ਦੇ ਉੱਤੇ ਮੈਂ ਜ਼ਰੂਰ ਸਰਚ ਕਰਦਾ ਤੇ ਦੁਬਾਰੇ ਮੌਕਾ ਜ਼ਰੂਰ ਦੇਖਦਾ। ਨਾ ਤਾਂ ਅੱਜ ਐਤਵਾਰ ਹੈ, ਨਾ ਸਾਡੇ ਜਿਹੜੇ ਸਫਾਈ ਕਰਮਚਾਰੀ ਭੈਣ ਭਰਾ ਨੇ, ਨਾ ਉਹਨਾਂ ਦੀ ਹੜਤਾਲ ਹੈ ਤੇ ਨਾ ਕੋਈ ਛੁੱਟੀ ਹੈ। ਆਹ ਤਸਵੀਰਾਂ ਦੇਖੋ ਦੋਸਤੋ, ਕਸੂਰ ਇਹਨਾਂ ਬੱਚਿਆਂ ਦਾ ਵੀ ਨਹੀਂ, ਢਿੱਡ ਖਾਤਰ ਬਹੁਤ ਕੁਝ ਕਰਨਾ ਪੈਂਦਾ ਹੈ। ਇਹ ਪਾਪੀ ਪੇਟ ਦਾ ਸਵਾਲ ਹੈ। ਇਹ ਵਿਚਾਰੇ ਫੇਰੀ ਵਾਲੇ ਨੇ, ਇਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਜਿੰਨੀਆਂ ਰੇਹੜੀਆਂ, ਫੜੀਆਂ, fast food cafe, fast food junction, ਇਸ ਤੋਂ ਇਲਾਵਾ ਜਿੰਨੀਆਂ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ, ਉਹ ਇਹਨਾਂ ਵਿਚਾਰਿਆਂ ਨੂੰ ਕੁਝ ਖਾਣ ਪੀਣ ਦਾ ਲਾਲਚ ਦੇ ਦਿੰਦੇ ਨੇ ਜਾਂ 100-50 ਰੁਪਈਆ ਦੇ ਦਿੰਦੇ ਨੇ। ਇਹਨਾਂ ਨੂੰ ਕਹਿ ਦਿੰਦੇ ਨੇ ਕਿ ਆਹ ਕੂੜਾ ਚੱਕ ਕੇ ਲੈ ਜਾ। ਇਹ ਵਿਚਾਰੇ ਕੂੜਾ ਚੱਕ ਕੇ ਲੈ ਜਾਂਦੇ ਨੇ। ਹੁਣ ਇਹ ਕਿਹੜਾ ਘਰੇ ਲੈ ਜਾਣਗੇ? ਇਹਨਾਂ ਨੇ ਵੀ ਜਿੱਥੇ ਕੂੜਾ ਪਹਿਲਾਂ ਪਿਆ ਹੁੰਦਾ, ਉੱਥੇ ਲਿਆ ਕੇ ਇਹ ਸਿੱਟ ਦਿੰਦੇ ਨੇ। ਪਰ ਹੁਣ ਇੱਥੇ ਸਵਾਲ ਇਹ ਹੈ ਕਿ ਜਦੋਂ ਸਾਡੇ ਸਫਾਈ ਸੇਵਕ ਭੈਣ ਭਰਾ ਸਫਾਈ ਕਰ ਜਾਂਦੇ ਨੇ, ਨਗਰ ਨਿਗਮ ਬਰਨਾਲਾ ਦੇ ਮੁਲਾਜ਼ਮ ਨੇ ਜਿਹੜੇ, ਉਹ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਨੇ, ਤਾਂ ਸ਼ਾਮ ਨੂੰ 8 ਵਜੇ ਤੋਂ ਬਾਅਦ ਬਾਜ਼ਾਰਾਂ 'ਚ ਕੂੜਾ ਆਉਂਦਾ ਕਿੱਥੋਂ ਹੈ? ਕੌਣ ਸਿੱਟਦਾ? ਇਹਦਾ ਜ਼ਿੰਮੇਵਾਰ ਕੌਣ ਹੈ? ਜੇ ਪਹਿਲਾ ਲਿਫਾਫਾ ਡਿੱਗਦਾ ਤਾਂ ਹੀ ਦੂਜਾ ਡਿੱਗਦਾ, ਜੇ ਦੂਜਾ ਡਿੱਗਦਾ ਤਾਂ ਹੀ ਉੱਥੇ ਢੇਰ ਲੱਗਦਾ। ਤਾਂ ਹੁਣ ਪਹਿਲਾਂ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਕਿ ਹੁਣ ਕਸੂਰ ਕਿਹਦਾ? ਮੈਂ ਚਾਹੁੰਦਾ ਕਿ ਨਗਰ ਨਿਗਮ ਬਰਨਾਲਾ ਜਿੰਨੇ ਵੀ ਫਾਸਟ ਫੂਡ ਰੇਹੜੀਆਂ ਫੜੀਆਂ ਵਾਲੇ ਨੇ, ਜਾਂ ਤਾਂ ਇਹਨਾਂ ਦੀ ਕੋਈ ਪਰਚੀ ਸਿਸਟਮ ਸ਼ੁਰੂ ਕਰੇ ਜਾਂ ਇਹਨਾਂ ਦੇ ਉੱਤੇ ਗੰਦਗੀ ਫੈਲਾਉਣ ਨੂੰ ਲੈ ਕੇ, ਸ਼ਹਿਰ ਦੀ ਸੁੰਦਰਤਾ ਦੇ ਉੱਪਰ ਗ੍ਰਹਿਣ ਲਗਾਉਣ ਨੂੰ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਦੀ ਪ੍ਰਕਿਰਿਆ ਬਣਾਵੇ, ਜਾਂ ਫਿਰ ਇਹਨਾਂ ਤੋਂ ਕੂੜੇ ਦਾ ਟੈਕਸ ਹੈ ਜਿਹੜਾ ਉਹ ਲਿਆ ਜਾਵੇ। ਕਮਰਸ਼ੀਅਲ ਸੈਕਟਰ ਵਾਸਤੇ ਨਗਰ ਨਿਗਮ ਨੂੰ ਨਵਾਂ ਰੂਲ ਬਣਾਉਣਾ ਚਾਹੀਦਾ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ।